ਦੇਸੀ ਭਾਸ਼ਾ ਕਹਿੰਦਾ ਗੰਢਾ।
ਗੰਡਾ।
ਹੁਣ ਕੱਟਾਂਗੇ ਨਜ਼ਾਰਦਾਰ ਲੰਬੇ ਲੰਬੇ, ਤੜਕਾ ਮਾਰਾਂਗੇ ਤੇਜ਼ ਤਰ ਮਸਾਲਾ ਵਧੀਆ ਪਾ ਕੇ, ਸਪੈਸ਼ਲ ਮਸਾਲਾ ਪਾ ਕੇ ਖਾ।
ਹੂੰ
ਆਪਣਾ ਲੰਚ ਟਾਈਮ ਹੋ ਗਿਆ ਬਾਈ, ਤੇ ਆਪਾਂ ਹੁਣ ਕੀ ਬਣਾਈਏ ਆਪਾਂ?
ਨਹੀਂ ਟਾਈਮ ਹੋ ਗਿਆ, ਕਰੀਏ ਕੰਮ ਸਟਾਰਟ। ਖਾਣਾ ਬਣਾ ਕੋਈ ਯਾਰ ਕੋਈ।
ਐਂ ਕਰਦੇ ਆ ਆਪਾਂ ਸਾਰਿਆਂ ਨੂੰ ਸਿੰਪਲ ਤਰੀਕਾ, ਇੱਕ ਕੱਟਦੇ ਆ ਪਿਆਜ਼, ਮਾਰਦੇ ਆ ਤੜਕਾ ਤੇ ਨਾਲ ਪਾਉਂਦੇ ਆ ਮੈਗੀ ਤੇ ਵਿੱਚ ਪਾਵਾਂਗੇ ਆਪਣਾ ਸਪੈਸ਼ਲ ਮਸਾਲਾ।
ਹਾਂ ਹੋਰ ਗੀ ਮਸਾਲਾ। ਤੇ ਅਸੀਂ ਤੁਹਾਨੂੰ ਦਿਖਾਉਣੇ ਆ ਵੀ ਲੈ ਕੇ ਵੀ ਕੀ ਕੀ ਆਏ ਆ। ਲੈ ਵੀ ਹਰੀ ਸਮਾਨ ਦਿਖਾ ਪਹਿਲਾਂ।
ਹਾਂਜੀ,
ਹਾਂਜੀ, ਕੀ ਆ ਹੈ, ਕੀ ਚੀਜ਼ ਲਿਆਇਆ?
ਪਹਿਲਾਂ ਮੈਂ ਪਤੀਲੀ ਲੈ ਕੇ ਆਇਆ ਜੀ,
ਪਤੀਲੀ ਲਿਆਇਆ ਬਣਾਉਣ ਵਾਸਤੇ ਮਹਿੰਗੀ।
ਫਿਰ ਲੈ ਕੇ ਆਇਆ ਮੈਂ ਸਿਲੰਡਰ।
ਇਹ ਕਿਆ ਹੈ? ਸਿਲੰਡਰ ਜਾਦੂ। ਖਾਣਾ ਸਾਰਾ ਅਸੀਂ ਬਈ ਆਪ ਦਾ ਹੀ ਬਣਾ ਕੇ ਖਾਂਦੇ ਆ, ਜਿੱਥੇ ਮਰਜ਼ੀ ਚਲੀਏ।
ਇਸ ਤੋਂ ਬਾਅਦ ਅਸੀਂ ਲੈ ਕੇ ਆਏ ਸਿੰਪਲ ਤੇ ਸੌਖਾ ਤਰੀਕਾ,
ਤੜਕੇਦਾਰ, ਸੌਖਾ ਤੇ ਜਲਦੀ ਬਣਨ ਵਾਲਾ ਮਹਿੰਗੀ।
ਜਲਦੀ ਬਣਨ ਵਾਲਾ, ਸਾਰਾ ਕੁਝ ਤਿਆਰ ਹੈ।
ਲੈ ਵੀ ਗੰਡਾ ਵੀ ਕੱਟਦੇ ਇਹਦੇ। ਹਰੀ ਕਾਇਮ ਜਿਹਾ ਬਣਾਈਓ ਸਮਾਨ
ਲਓ ਜੀ, ਮੈਂ ਕਿਹਾ ਜੀ ਐ ਨਾ ਪੂਰੀਆਂ ਕੱਢ ਦਾਂਗੇ ਰੌਣਕਾਂ।
ਸਾਰਾ ਸੈਟਅਪ ਕਰਕੇ ਲਿਆਇਆ ਬਈ। ਇੱਟਾਂ ਅਸੀਂ ਤਿੰਨ ਧਰ ਲੀਆਂ, ਠੀਕ ਹੈ। ਤੇ ਜਦ ਵੀ ਅਸੀਂ ਘੁੰਮਣ ਜਾਂਦੇ ਆ ਤਾਂ ਆਪ ਦਾ ਹੀ ਲੈ ਕੇ ਜਾਂਦੇ ਆ ਸਮਾਨ। ਤੇ ਹੁਣ ਅਸੀਂ ਕਰਦੇ ਆ ਮੈਗੀ ਤਿਆਰ, ਕਿਉਂਕਿ ਸਾਨੂੰ ਦੋ ਤਿੰਨ ਵਾਰੀ ਦੇਖਿਆ ਤੇ ਹੋਟਲਾਂ ਦੇ ਖਾਣੇ ਨੀ ਸਾਨੂੰ ਲੱਗੇ ਵਧੀਆ ਹੈਗੀ ਨਹੀਂ ਤੇ ਸਫਾਈ ਸਾਨੂੰ ਐਂ ਖਵਾਤਾ ਤੇ ਬਾਅਦ ਦੇ ਵਿੱਚ ਪ੍ਰੋਬਲਮ ਹੋਈ ਤੇ ਬੈਕ ਵੀ ਆ ਜਾਂਦਾ ਗਿਆ।
ਸਾਨੂੰ ਪ੍ਰੋਬਲਮ ਹੋਈ। ਬਿਲਕੁਲ ਜੀ।
ਲੈ ਹੁਣ ਤੁਹਾਨੂੰ ਮੈਗੀ ਦਿਖਾਂ।
ਇਹ ਲਓ ਜੀ, ਇਹ ਹੈਗਾ ਆਪਣਾ ਸਰੋਂ ਦਾ ਤੇਲ,
ਇਹ ਕਿਆ ਹੈ ਬਈ? ਸਰੋਂ ਦੇ ਤੇਲ 'ਚ ਲਾਵਾਂਗੇ ਤੜਕੇ।
ਦੇਸੀ ਕੋਲੂ ਤੋਂ ਬਣਿਆ ਹੋਇਆ। ਰੰਗ ਦੇਖੋ,
ਹਾਂ ਸਹੀ ਹੈ ਬਈ,
ਇਹ ਦੇਸੀ ਕੋਲੂ ਦਾ ਬਣਿਆ ਹੋਇਆ, ਦੇਸੀ ਸਰੋਂ ਦਾ ਸਪੈਸ਼ਲ।
ਸਰੋਂ ਦਾ ਤੇਲ, ਦੇਸੀ ਬੰਦੇ ਦੇਸੀ ਕੰਮ।
ਤੇ ਆਹ ਲਓ ਜੀ ਸਾਡੀਆਂ ਪਲੇਟਾਂ ਦੇ ਦੋ ਚਮਚ।
ਚਮਚੇ ਰੱਖ ਤੇ ਸਾਰਾ ਸਮਾਨ ਲੈ ਆ ਸੈਟਅਪ ਕਰਕੇ।
ਲਓ ਜੀ, ਹੁਣ ਕੱਟਣ ਲੱਗਿਆ ਮੈਂ ਪਿਆਜ਼, ਦੇਸੀ ਭਾਸ਼ਾ ਕਹਿੰਦਾ ਗੰਢਾ।
ਗੰਡਾ ਗੰਡਾ।
ਹੁਣ ਕੱਟਾਂਗੇ ਨਜ਼ਾਰਦਾਰ ਲੰਬੇ ਲੰਬੇ, ਤੜਕਾ ਮਾਰਾਂਗੇ ਤੇਜ਼ ਤਰ ਮਸਾਲਾ ਵਧੀਆ ਪਾ ਕੇ, ਸਪੈਸ਼ਲ ਮਸਾਲਾ ਪਾ ਕੇ ਖਾਵਾਂਗੇ, ਫਿਰ ਤੁਹਾਨੂੰ ਦੱਸਾਂਗੇ ਕੀ ਸਵਾਦ ਆਇਆ ਤੇ ਕੀ ਨਜ਼ਾਰਾ ਆਇਆ।
ਹੂੰ ਖਾਵਾਂਗੇ ਕਰਾਂਗੇ ਨਜ਼ਾਰੇ। ਓਕੇ ਜੀ, ਪੂਰੀ ਪੂਰੀ ਚੁੱਲ੍ਹਾ ਵੀ ਤਿਆਰ ਆ ਵੀ।
ਪੈਂਦੀ ਆ ਧੱਕ ਚੈਂਪੀਅਨ ਬਾਈ।
ਤੁਹਾਨੂੰ ਸਿਲੰਡਰ ਦੇਖੋ ਸਾਡਾ ਪਹਿਲਾਂ, ਕਿਉਂਕਿ ਬੜੀ ਕੰਮ ਦੀ ਚੀਜ਼ ਹੈ, ਜਿੱਥੇ ਮਰਜ਼ੀ ਚਲਾ ਲਓ, ਮੀਂਹ ਆਵੇ ਹਨੇਰੀ ਆਵੇ ਕੋਈ ਚੱਕਰ ਨਹੀਂ।
ਬਸ
ਕੱਟਦੇ ਕੱਟਦੇ ਜਲਦੀ ਜਲਦੀ।
ਲਓ ਜੀ
ਤੇ ਹੁਣ ਬਣਾਵਾਂਗੇ ਅਸੀਂ ਮਸਾਲੇਦਾਰ ਮੈਗੀ, ਲਾਵਾਂਗੇ ਨਜ਼ਾਰੇ।
ਮੈਗੀ ਮਸਾਲਾ। ਲਓ ਜੀ, ਮੈਂ ਕੱਟਣ ਲੱਗਿਆ ਪਿਆਜ਼।
ਸਾਰਾ ਸੈਟਅਪ ਕਰ ਰਹੇ ਤਿਆਰ। ਲੈ ਵੀ ਸੈਟਅਪ ਤਿਆਰ ਹੈ, ਚਲਾਉਣੇ ਅਸਲ ਨਾ। ਕੀ ਬਾਤ ਹੈ, ਚੱਲ ਪਏ ਚੱਲ ਪਏ ਚੱਲ ਪਏ ਚੱਲ ਪਏ ਚੱਲ ਪਏ, ਅੱਗ ਚੱਲ ਪਈ ਪੂਰੀ। ਤੇ ਕੰਟਰੋਲ ਕਰ ਲੈ, ਘੱਟ ਹੀ ਰੱਖ ਇਹਨੂੰ, ਘੱਟ ਰੱਖ। ਓਕੇ, ਲੈ ਵੀ ਹੁਣ ਧਰਾਂਗੇ ਪਤੀਲੀ। ਪਤੀਲੀ ਚ ਪਾਵਾਂਗੇ ਸਰਸੋਂ ਦਾ ਤੇਲ। ਗੰਢੇ ਤਿਆਰ ਨੇ, ਸਰੋਂ ਦਾ ਤੇਲ ਪਾ ਲਾਂਗੇ ਥੋੜਾ ਜਿਹਾ। ਲੈ ਬਹੁਤ ਹੈ ਬਹੁਤ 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 ਹੈ ਜੀ, ਬਹੁਤ ਹੈ।
ਦੇਖੋ ਜੀ,
ਪਤੀਲੀ ਆਪਾਂ ਧਰ ਦਾਂਗੇ ਉੱਤੇ ਇਹਦੇ, ਤੇਲ ਹੋਣ ਦਾਂਗੇ ਗਰਮ। ਦੇਖ ਵੀ ਇੱਟ ਨਾ ਡਿੱਗ ਪਏ ਕਿਤੇ, ਕੰਮ ਹੋ ਜੇ ਖਰਾਬ ਆਪਣਾ।
ਨਹੀਂ ਹੁੰਦਾ ਜੀ।
ਕੀ ਬਾਤ ਹੈ ਬਾਬੇ!
ਲਓ ਜੀ।
ਲੱਗ ਗਿਆ ਤੜਕਾ।
ਹਾਂਜੀ।
ਪਤੀਲੀ ਫੜ ਕੇ, ਪਤੀਲੀ ਫੜ ਕੇ ਭੋਲਿਆ, ਪਤੀਲੀ ਫੜ ਕੇ। ਗੰਢੇ ਮੱਚ ਗਏ ਥੱਲੇ।
ਪਾਣੀ ਪਾਇਆ ਜੀ।
ਲੈ ਮੈਗੀ ਤੁਸੀਂ ਖੋਲ।
ਲਓ ਜੀ।
ਪਿਆਜ਼ ਭੁੱਲਿਆ ਸੜ ਚੱਲੇ ਨੇ, ਪਾ ਦੇ ਮੈਗੀ, ਕਰਦੇ ਤਿਆਰ ਕੰਮ। ਓਕੇ, ਥੋੜਾ ਜਿਹਾ ਪਾਵਾਂਗੇ ਪਾਣੀ। ਲੈ ਵੀ ਹੁਣ ਪਾ ਲਾਂਗੇ ਪਾਣੀ। ਪਤੀਲੀ ਰੱਖ ਫੜ ਕੇ। ਹਾਂ, ਲੈ ਵੀ ਮੈਗੀ ਆਪਣੀ ਤਿਆਰ ਹੈ, ਕਰੋ ਚੈੱਕ। ਕਿਆ ਵੇ?
ਪੈਂਦੀ ਆ ਤੱਕ ਚੈਂਪੀਅਨ।
ਪੂਰੀ ਪੈਂਦੀ ਆ ਤੱਕ।
ਤੇ ਥੋੜਾ ਜਿਹਾ ਪਾਵਾਂਗੇ ਹੁਣ ਆਪਣਾ ਸਪੈਸ਼ਲ ਹੋਇਆ ਬਣਾਇਆ ਹੋਇਆ ਮਸਾਲਾ।
ਸਪੈਸ਼ਲ ਮਸਾਲਾ ਜਿਹੜਾ ਲਿਆਤਾ ਸੀ ਘਰੋਂ, ਕਿਉਂਕਿ ਇਹਦੇ ਨਾਲ ਥੋੜਾ ਜਿਹਾ ਨਜ਼ਾਰਾ ਵੱਖਰਾ ਹੋ ਜੂ। ਆਪਾਂ ਜ਼ਿਆਦਾ ਨਹੀਂ ਪਾਵਾਂਗੇ, ਸਵਾਦ ਅਨੁਸਾਰ ਪਾ ਲਾਂਗੇ। ਬਾਕੀ ਤਾਂ ਬਾਅਦ ਚ ਪਾ ਲਾਂਗੇ ਜੇ ਵੱਧ ਘੱਟ ਲੱਗੇ, ਕਿਉਂ ਵੀ ਹਰੀ?
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ।
ਬਾਅਦ ਚ ਪਾ ਲਾਂਗੇ।
ਬਿਲਕੁਲ ਭਾਜੀ, ਬਿਲਕੁਲ।
ਕਿਉਂਕਿ ਜਿਹੜਾ ਵੀ ਸੌਦਾ ਤੁਸੀਂ ਆਪ ਦਾ ਹੀ ਲਿਆਇਆ ਕਰੋ, ਐਵੇਂ ਫਾਲਤੂ ਖਰਚਾ ਨਾ ਕਰੋ। ਕਿਤੇ ਹੋਟਲਾਂ ਵਗੈਰਾ ਤੇ ਚੰਗਾ ਨਹੀਂ ਲੱਗਦਾ, ਇਦਾਂ ਵਧੀਆ ਵੀ ਨਹੀਂ ਬਣਦਾ, ਕਿਉਂਕਿ ਆਪਣਾ ਟੇਸਟ ਮੁਤਾਬਕ ਆਪਾਂ ਬਣਾ ਸਕਦੇ ਹਾਂ ਖਾਣਾ, ਕਿਉਂ ਵੀ?
ਬਿਲਕੁਲ, ਬਿਲਕੁਲ।
ਬਹੁਤ ਚੀਜ਼ਾਂ ਦਿਖਾਵਾਂਗੇ ਤੁਹਾਨੂੰ ਬਣਾ ਕੇ। ਅੱਜ ਤਾਂ ਅਸੀਂ ਮੈਗੀ ਬਣਾ ਰਹੇ ਹਾਂ, ਤੁਹਾਨੂੰ ਹੋਰ ਵੀ ਚੀਜ਼ਾਂ ਦਿਖਾਵਾਂਗੇ। ਲੈ ਕੀ ਬਾਤ ਹੈ ਯਾਰ, ਮੈਗੀ ਹੋ ਗਈ ਤਿਆਰ। ਹੁਣ ਕਰਦੇ ਆ ਕੰਮ, ਪਾਉਣੇ ਕੌਲਿਆਂ 'ਚ, ਖਾਂਦੇ ਆ। ਟੈਸਟਿੰਗ ਮਸਾਲਾ। ਹਾਂ ਹਾਂ ਆਹ ਸਵਾਦ ਨਜ਼ਾਰਾ ਗਿਆ ਹਰੀ।
ਬਿਲਕੁਲ, ਬਿਲਕੁਲ ਭਾਜੀ, ਸਿਰਾ ਲੱਗ ਗਿਆ।
ਸਵਾਦ ਲੱਗਾ। ਨਾਲੇ ਸਾਫ ਸੁਥਰਾ ਬਾਬੇ।
ਹੋਰ।
ਰੇੜੀਆਂ ਫੇੜੀਆਂ ਤੇ ਖਾਂਦੇ ਨਾ, ਔਖਾ ਬੜਾ ਲੱਗਦਾ ਸਾਲਾ।
ਪੰਜ ਮਿੰਟ ਦਾ ਕੰਮ, ਆਰਾਮ ਦਾ ਨਾਲ ਬਹਿ ਕੇ ਸਵਾਦ ਲੈ ਕੇ ਖਾਓ।
ਪੰਜ ਮਿੰਟ ਦਾ ਕੰਮ, ਆਰਾਮ ਨਾਲ ਬਹਿ ਕੇ ਸਵਾਦ ਲਾ ਕੇ ਖਾਓ। ਹੂੰ ਬਣੀ ਹੋਈ ਦੇਖੋ ਮੈਨੂੰ ਘੰਟਾ ਬਸ।